ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਦੱਸਦੇ ਹਾਂ ਜੋ ਕੰਗਨਾ ਰਣੌਤ ਨਾਲ ਹਾਦਸਾ ਵਾਪਰਿਆ chandigarhairport ਤੇ, ਉਸ ਦਾ ਮੇਨ ਕਾਰਨ ਕੀ ਸੀ ਉਹ ਤੁਹਾਨੂੰ ਦੱਸਦੇ ਹਾਂ। ਮੇਨ ਕਾਰਨ ਕਿ ਕਿਸ ਦੇ ਕਾਰਨ ਇੰਨਾ ਬਵਾਲ ਸ਼ੁਰੂ ਹੋਇਆ ਅਤੇ
ਕੁਲਵਿੰਦਰ ਕੌਰ ਵਾਇਰਲ ਜੋ ਵੀਡੀਓ ਹੋ ਰਹੀ ਹੈ ਕੁਲਵਿੰਦਰ ਕੌਰ ਦੀ, ਪੰਜਾਬ ਦੀ ਧੀ ਹੈ ਉਹ, ਇਹਦਾ ਮੇਨ ਕਾਰਨ ਕੀ ਸੀਗਾ ਤੁਹਾਨੂੰ ਦੱਸਦੇ ਹਾਂ।
ਦੇਖਿਓ ਵੀਡੀਓ ਐਂਡ ਤੱਕ ਸਾਰੀ। ਏਅਰਪੋਰਟ, chandigarhairport ਤੇ, ਕਿਉਂਕਿ ਕੋਈ ਵੀ ਯਾਤਰੀ ਏਅਰਪੋਰਟ ਤੇ ਜਾਂਦਾ ਤਾਂ ਉਸਦਾ ਪਰਸ ਵਗੈਰਾ ਜਾਂ ਫੋਨ
ਜਾਂ ਕੋਈ ਵੀ ਚੀਜ਼ ਹੈ ਉਹ ਸਕੈਨ ਹੁੰਦੀ ਹੈ ਅਤੇ ਮੰਨ ਕੇ ਚੱਲੋ ਸਕੈਨ ਹੋ ਕੇ ਹੀ ਅੱਗੇ ਲੰਘਣ ਦਿੰਦੇ ਹਨ ਅਤੇ ਉਹ ਇੱਕ ਪਾਸੇ ਟਰੇ ਦੇ ਵਿੱਚ ਰਖਾ ਲੈਂਦੇ ਆ, ਕੋਈ ਪਰਸ ਹੈ, ਮੋਬਾਈਲ ਹੈ। ਤਾਂ ਇਸ ਤੋਂ ਜੋ ਉੱਥੇ CISF ਦੀ ਜੋ ਮਹਿਲਾ ਸੀਗੀ ਉਸਨੇ ਕੰਗਨਾ ਰਣੌਤ ਨੂੰ ਕਿਹਾ ਕਿ ਤੁਸੀਂ ਆਪਣਾ ਪਰਸ ਮੈਨੂੰ ਦਿਓ, ਟਰੇ ਵਿੱਚ ਰੱਖੋ ਆਪਣਾ ਫੋਨ ਅਤੇ ਪਰਸ। ਤਾਂ ਕੰਗਨਾ ਰਣੌਤ ਨੇ ਮਨਾ ਕਰਤਾ ਫੋਨ ਰੱਖਣ ਤੋਂ, ਉਸ ਟਰੇ ਦੇ ਵਿੱਚ ਫੋਨ ਰੱਖਣ ਤੋਂ ਮਨਾ ਕਰਤਾ ਅਤੇ ਉਸ ਤੋਂ ਬਾਅਦ ਉਹਨਾਂ 'ਚ ਕੋਈ ਬੋਲਚਾਲ ਹੋਈ ਹੈ, ਉਸ ਦਾ ਨਹੀਂ ਪਤਾ ਕਿ ਕੀ ਕੀ ਕੁਛ ਉੱਥੇ ਹੋਇਆ ਤੇ ਕੀ ਕੀ ਕੁਛ ਬੋਲਿਆ ਕੰਗਨਾ ਰਣੌਤ ਨੇ, ਜਿਸ ਤੋਂ ਉਹਨਾਂ ਦਾ ਝਗੜਾ ਹੋ ਜਾਂਦਾ ਹੈ। ਤੇ ਇੱਕ ਕਾਰਨ ਇਹ ਵੀ ਸਾਹਮਣੇ ਆਇਆ ਕਿ ਮੰਨ ਕੇ ਚੱਲੋ ਉਸ ਕੁੜੀ ਨੇ ਕਿਹਾ ਕਿ ਤੂੰ ਜਿਨ੍ਹਾਂ ਨੂੰ ਕਹਿੰਦੀ ਸੀ 100-100 ਰੁਪਏ ਤੇ ਧਰਨੇ 'ਚ ਜਾ ਕੇ ਬੈਠੀਆਂ ਨੇ, ਉਹਨਾਂ ਦੇ ਵਿੱਚ ਮੇਰੀ ਮੰਮੀ ਵੀ ਬੈਠੀ ਸੀਗੀ, ਮੇਰੀ ਮਾਂ ਵੀ ਬੈਠੀ ਸੀ। ਇਹ ਸਭ ਕੁਝ ਨਾ ਝੱਲਦੀ ਹੋਈ ਉਸ ਕੁੜੀ ਨੇ ਗੁੱਸੇ 'ਚ ਆ ਕੇ ਕੰਗਨਾ ਰਣੌਤ ਦੇ ਜੜਤਾ ਥੱਪੜ ਅਤੇ ਇਹ ਸੀਗਾ ਕੰਗਨਾ ਰਣੌਤ ਦੇ ਜੋ ਥੱਪੜ ਵੱਜਿਆ ਉਸ
ਦਾ ਕਾਰਨ। ਇੱਕ ਉਸਨੇ ਮੋਬਾਈਲ ਆਪਣਾ ਟਰੇ ਦੇ ਵਿੱਚ ਰੱਖਣ ਤੋਂ ਮਨਾ ਕੀਤਾ, ਜੋ ਕਿ ਉਹਨਾਂ ਦੀ ਸਿਕਿਉਰਿਟੀ ਦੇ ਮੰਨ ਲਓ ਸਿਕਿਉਰਿਟੀ ਦੇ ਵਿੱਚ ਜ਼ਰੂਰੀ ਹੁੰਦਾ ਹੈ। ਕਿਸੇ ਵੀ ਯਾਤਰੀ ਦਾ ਫੋਨ, ਪਰਸ ਕੁਛ ਵੀ ਹੈ ਉਹ ਟਰੇ ਦੇ ਵਿੱਚ ਅਲੱਗ ਤੋਂ ਸਕੈਨ ਕਰਕੇ ਲੰਘਾਉਂਦੇ ਆ। ਤਾਂ ਕੰਗਨਾ ਰਣੌਤ ਨੇ ਮਨਾ ਕੀਤਾ ਕਿ ਮੈਂ ਆਪਣਾ ਫੋਨ ਟਰੇ ਦੇ ਵਿੱਚ ਨਹੀਂ ਰੱਖੂੰਗੀ ਅਤੇ ਉਸ ਕੁੜੀ ਦਾ ਇਹ ਵੀ ਬਿਆਨ ਹੈ ਕਿ ਤੂੰ ਉਸ ਵੇਲੇ ਧਰਨੇ ਵੇਲੇ ਸਾਨੂੰ ਸਾਡੀਆਂ ਮਾਵਾਂ ਨੂੰ 100-100 ਰੁਪਏ ਤੇ ਦਿਹਾੜੀ ਤੇ ਆਉਣ ਵਾਲੀਆਂ ਬੋਲਿਆ ਸੀਗਾ ਅਤੇ ਮੈਨੂੰ ਉਸ ਗੱਲ ਦਾ ਵੀ ਤੇਰੇ ਤੇ ਗੁੱਸਾ ਹੈ। ਉਸ ਤੋਂ ਬਾਅਦ ਹੋਰ ਕੀ ਬੋਲਚਾਲ ਹੋਈ ਹੈ
ਉਸ ਦੇ ਬਾਰੇ ਆਪਾਂ ਨੂੰ ਨਹੀਂ ਪਤਾ। ਇੰਨੀ ਕੁ ਖਬਰ ਆਪਾਂ ਨੂੰ ਮਿਲੀ ਸੀ, ਆਹ ਤੁਹਾਡੇ ਤੱਕ ਪਹੁੰਚਾਈ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ ਅੱਗੇ ਦੀ ਅੱਗੇ ਸਾਰਿਆਂ ਤੱਕ, ਸਾਰੇ ਦੋਸਤਾਂ ਮਿੱਤਰਾਂ ਤੱਕ।
ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਅਤੇ ਲਾਈਕ ਕਰ ਦਿਓ। ਧੰਨਵਾਦ ਜੀ।